ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜੱਗੇ ਘੋਲੀਏ ਦੇ ਘਰੇ ਵੀਡੀਓ ਬਣਾ ਰਹੇ ਆ। ਮੁੱਲ ਬਾਈ ਹੁਣਾਂ ਦੇ ਜਾਇਜ਼ ਹੀ ਹੁੰਦੇ, ਛੋਟੇ ਛੋਟੇ ਭਾਅ ਹੁੰਦੇ ਆ, ਜਾਇਜ਼ ਵੀ ਕੀ ਛੋਟੇ ਛੋਟੇ ਭਾਅ ਹੁੰਦੇ ਆ। ਦੋ ਜਰਸੀਆਂ ਵਿਖਾਉਣੀਆਂ ਅੱਜ ਦੀ ਵੀਡੀਓ ਦੇ ਵਿੱਚ ਜੱਗੇ ਘੋਲੀਏ ਦੀਆਂ, ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਨਿੱਕੇ ਨਿੱਕੇ ਮੁੱਲ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ੍ਰੀ ਅਕਾਲ ਜੀ, ਨਾਂ ਦੱਸ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਦਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਵਾਹਵਾ ਚਿੱਟੀ ਜੀ ਹੋਈ ਜੱਗੇ,
ਹਾਂ ਹਾਂ, ਚਿੱਟ ਕੋਈ ਹੋਣੀ ਬਾਈ।
ਵਾਹਵਾ ਨਹੀਂ ਸਾਰੀ ਹੋ ਗਈ, ਕੱਲ ਮੁੱਛਾਂ ਜੀਆਂ ਰਹਿ ਗਈਆਂ।
ਕੱਲ ਕੱਲ ਨੂੰ ਵੀਹ ਤਰੀਕ ਹੈ ਨਾ, ਕੱਲ ਨੂੰ ਆਪਾਂ ਨੂੰ ਲੱਗ ਪੈਣਾ ਉਨਤਾਲੀਵੇਂ ਸਾਲ।
ਹਾਂ, ਉਨਤਾਲੀਵਾਂ ਸਾਲ,
ਹੂੰ, ਮੈਂ ਚਾਲੀਆਂ 'ਚ ਪਹੁੰਚ ਗਏ।
ਚਾਲੀਆਂ 'ਚ ਵੜ ਗਏ, ਫੇਰ ਤਾਂ ਚਿੱਟੀ ਹੋਣੀ ਹੈ।
ਹਾਂ ਹਾਂ, ਬਸ ਦਸ ਸਾਲ ਰਹਿ ਗਏ, ਪੰਜਾਹ ਦੀ ਐਵਰੇਜ ਦੇ ਦਾਂਗੇ।
ਨਾ ਐ ਨਾ ਕਰ, ਪੰਜਾਹ ਨਹੀਂ, ਐ ਤਾਂ ਚਾਲੀ ਕੁ ਸਾਲ ਤਾਂ ਹੋਰ ਚਾਹੀਦੀ ਆ।
ਹੂੰ, ਚਲੋ ਬਾਕੀ ਮਹਾਰਾਜ ਦੇ ਭਰੋਸੇ।
ਜਵਾਕ ਵਿਆਹੁਣੇ ਆ, ਕਰਨੇ ਆ, ਉਹਨਾਂ ਦੇ ਵੀ ਗਾਂਹ ਜਵਾਕ ਖੜਾਉਣੇ ਆ।
ਸਹੀ ਗੱਲ ਆ। ਖੜਾਉਣੇ ਹਾਂ, ਇਹਦਾ ਨਜ਼ਲੇ ਦਾ ਫਰਕ ਹੁੰਦਾ, ਚਿੱਟੀ ਦਾੜ੍ਹੀ ਤਾਂ ਵੈਸੇ ਬਈ ਆ ਜਾਂਦੀ ਅੱਜ ਕੱਲ੍ਹ, ਨਿੱਕੇ ਨਿੱਕੇ ਜਵਾਕਾਂ ਚਿੱਟੇ ਵਾਲ ਆਏ ਪਏ ਆ।
ਹੂੰ
ਹੂੰ, ਇਹਨੇ ਦੂਜੇ ਸੂਏ ਸੂਣਾ, ਹਫ਼ਤੇ ਦੀ ਕੱਚੀ ਆ।
ਹੂੰ ਇਹ ਤੇ ਆ ਜਾ। ਹੂੰ
ਦੋ ਜਿਹਦੋਂ ਆਪਾਂ ਲਈਏ ਦੁੱਧ, ਉਹ ਕਹਿੰਦੇ ਸਾਡਾ ਚੌਦਾਂ ਕਿਲੋ ਚੋਇਆ ਵਾ।
ਹੂੰ
ਤੇ ਜਿਹੜੇ ਵੀਰ ਭਰਾ ਲੈਣੇ ਆ ਸਮਝ ਨਾਲ ਲੈ ਲਵੇ, ਠੀਕ ਆ, ਜਿਹਨੇ ਪੈਸੇ ਲਾਉਣੇ ਆ, ਤੇ ਦੇ ਦਾਂਗੇ ਵੇੜੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ ਸਮਾਂ ਹਫਤੇ ਦੀ ਕੱਚੀ ਆ, ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੇ ਦੇਣੀ ਹੈ ਜੱਗਾ ਪੋਲੇ ਜੇ ਮੂੰਹ ਨਾਲ ਕਹਿੰਦਾ ਪੰਤਾਲੀ ਦੀ।
ਹਾਂ, ਹਫ਼ਤੇ ਦੀ ਕੱਚੀ ਆ।
ਮੈਂ ਤੁਹਾਨੂੰ ਪਹਿ
ਹੋਰ ਕਿ ਹੋਰ ਕਿਸੇ ਕੋਲ ਉਹਦੀ ਬਵੰਜਾ ਮੁੱਲ ਹੋਣਾ ਸੀ ਇਹਦਾ, ਆਪਣੇ ਤਾਂ ਮੁੱਲ ਹੀ ਜਾਇਜ਼ ਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜੱਗੇ ਦੇ ਮੁੱਲ ਜਾਇਜ਼ ਹੀ ਹੁੰਦੇ ਆ। ਚਾਲੀ ਤੇ ਪੰਜ, ਪੰਤਾਲੀ ਦੀ ਦੇ ਦੇਣੀ ਆ ਜਰਸੀ। ਚੌਦਾਂ ਕਿਲੋ ਜੱਗਾ ਕਹਿੰਦਾ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਣ ਨੂੰ ਤਿਆਰ ਆ। ਹਵਾਨਾ ਸੋਹਣਾ ਸਾਫ ਸੁਥਰਾ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਦਿਨ ਪੰਜ ਸੱਤ ਇਹਨੇ ਲੈ ਜਾਣੇ ਆ। ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਹੱਥ ਦੀ ਚਵਾਈ ਵਾਲਾ ਗੁਲਾਬੀ ਥਾਣ ਹੈ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਬੂਥੀ ਬਾਥੀ ਸੋਹਣੀ ਆ।
ਹਾਂ, ਬਹੁਤ ਸੋਹਣੀ ਆ।
ਹੂੰ, ਜੱਗੇ ਵਾਂਗੂ ਸੋਹਣੇ ਮੂੰਹ ਮੱਥੇ ਦੀ ਆ। ਵੇਖਿਆ ਪਾ ਕੇ ਵਿਖਾਉਂਦਾ ਨਾ ਜੱਫੀਆਂ,
ਹਾਂ, ਉਹ ਠੰਡੀ ਸੀਲ ਪੂਰੀ ਆ, ਕੋਈ ਚੱਕਰ ਨਹੀਂ।
ਠੰਡੀ ਸੀਲ ਪੂਰੀ ਆ।
ਹਾਂ, ਕੋਈ ਚੱਕਰ ਨਹੀਂ ਮਾਰੇ।
ਆ ਚੱਕੋ, ਭਾਵੇਂ ਬੱਕਰੀ ਵਾਂਗੂ, ਬੱਕਰੀ ਦਾ ਤਾਂ ਕੰਨ ਫੜ ਕੇ ਚੁੱਲਣੇ ਤਾਂ ਕੰਨ ਫੜਨ ਦੀ ਵੀ ਨਹੀਂ ਲੋੜ, ਜਿਵੇਂ ਮਰਜ਼ੀ ਅਗਲਾ ਬਹਿ ਕੇ ਚਵਾਈ ਕਰ ਲੇ।
ਹਾਂ, ਤੇ ਆਹ ਲੇਵਾ ਇਹ ਪੂਰਾ ਵੈਨ ਵਧੀਆ ਬਣਾ ਕੇ ਫੇਰ ਸੂਣਾ ਬਾਈ ਇਹਨੇ।
ਹਾਂ, ਆਹ ਵਲ ਟੈਲ ਕੱਢ ਕੇ ਸੂਣਾ ਇਹਨੇ।
ਹਾਂ, ਥਣਾ ਥੁਣਾ ਦੀ ਭਾਰ ਭੂਰ ਦੀ ਖਾਣ ਪੀਣ ਦੀ ਗਾਰੰਟੀ ਫੁੱਲ।
ਕਿੰਨੇ ਦੀ? ਪੰਤਾਲੀ।
ਪੰਤਾਲੀ ਹਜ਼ਾਰ ਦੀ, ਹਾਂ, ਜਾਇਜ਼ ਮੁੱਲ ਆ।
ਆ ਇੱਥੇ ਰੱਖ, ਇਹ ਤੇ ਆ ਜਾ
ਇਹ ਵੀ ਡੇਅਰੀ ਦੇ ਵਿੱਚੋਂ ਆਪਾਂ ਗਾਂ ਲਈ ਆ, ਡੇਅਰੀ ਵਿੱਚ।
ਡੈਰੀ ਚੋਂ,
ਹਾਂ, ਦੁੱਧ ਤੋਂ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਸਾਡਾ ਚੋਇਆ ਵਾ।
ਜਿੱਥੇ ਦੁੱਧ ਪਾਉਣ ਜਾਂਦੇ ਡੈਰੀ 'ਚ।
ਨਹੀਂ, ਜਿਹੜੇ ਦੁੱਧ ਪਾਉਂਦੇ ਸੀ ਬੰਦੇ ਮੰਨ ਲਓ, ਹਾਂ, ਉਹਨਾਂ ਤੋਂ ਆਪਾਂ ਗਾਂ ਲਈ ਆ।
ਅੱਛਾ, ਠੀਕ ਆ,
ਜਿਹੜੇ ਵੀਰ ਭਰਾ ਦੁੱਧ ਦਾ ਕੰਮ ਕਰਦੇ ਆ, ਉਹਨਾਂ ਤੇ ਖਾਸ ਵੀਡੀਓ ਹੋਊਗੀ ਇਹ, ਠੀਕ ਆ।
ਠੀਕ ਹੈ।
ਰੰਗ ਜ਼ਰੂਰ ਕਸਮੈਲ ਆਇਆ ਹੈਗਾ, ਦੁੱਧ ਸਤਾਰਾਂ ਅਠਾਰਾਂ ਕਿਲੋ ਚੋਇਆ ਵਾ।
ਹਾਂ, ਅੱਛਾ,
ਹਾਂ, ਤੇ ਦੇ ਦਾਂਗੇ ਆਪਾਂ ਇਹ ਤਰਤਾਲੀ ਹਜ਼ਾਰ ਦੀ।
ਤਰਤਾਲੀ ਦੀ, ਉਹਦੇ ਨਾਲੋਂ ਵੀ ਦੋ ਹਜ਼ਾਰ ਘੱਟ ਆ।
ਹਾਂ ਹਾਂ, ਜਿਹੜੇ ਬੰਦੇ ਦੁੱਧ ਦਾ ਕੰਮ ਕਰਦੇ ਆ ਨਾ, ਉਹਨਾਂ ਵਾਸਤੇ ਖਾਸ ਵੀਡੀਓ ਹੋਊਗੀ ਇਹ।
ਵਾਹ ਤੇਰੇ। ਹਾਂ, ਉਹਨਾਂ ਵਾਸਤੇ
ਹਾਂ, ਉਹਨਾਂ ਵਾਸਤੇ, ਕਿਉਂਕਿ ਦੁੱਧ ਵਾਲੀ ਗਾਂ ਡੇਅਰੀ ਚੋਂ ਆਈ ਵੀ ਹੈ ਇਹ।
ਡੈਰੀ ਚੋਂ ਆਈ ਵੀ ਹੈ ਜੱਗਾ ਕਹਿੰਦਾ। ਮੈਂ ਤਾਂ ਕਿਤੇ ਉਹ ਡੈਰੀ ਜਿੱਥੇ ਦੁੱਧ ਪਾਉਣ ਜਾਂਦੇ, ਜੱਗਾ ਕਹਿੰਦਾ ਉੱਥੇ ਨਹੀਂ, ਜਿੱਥੇ ਪਸ਼ੂ ਰੱਖੇ ਹੁੰਦੇ ਆ।
ਹਾਂ ਹਾਂ,
ਉੱਥੋਂ ਲਿਆਂਦੀ ਆ ਇਹ।
ਹਾਂ,
ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਆ ਬਾਈ ਕਹਿੰਦਾ ਇਹ। ਚਾਲੀ ਤੇ ਤਾਂ ਇਹਨਾਂ ਤਰਤਾਲੀ ਹਜ਼ਾਰ ਦੀ ਜੱਗਾ ਕਹਿੰਦਾ ਇਹ ਦੇ ਦੇਣੀ ਆ। ਵਲ ਢਿੱਲਾਂ ਪਈਆਂ ਬਹੁਤ ਆ, ਮੋਟੇ ਮੋਟੇ ਥਾਣ ਆ। ਸਮਾਂ ਜੱਗੇ
ਇਹਦੇ ਪੰਜ ਦਿਨ ਰਹਿੰਦੇ ਬਾਈ।
ਇਹਦੇ ਪੰਜ ਦਿਨ ਪਏ ਆ ਜੱਗਾ ਕਹਿੰਦਾ। ਉਹ ਝੋਲ ਝੂਲ ਬਹੁਤ ਆ, ਵਲ ਢਿੱਲਾਂ ਤੋਂ ਅੰਦਾਜ਼ਾ ਲੱਗਦਾ ਲੇਵਾ ਲਾਊ ਬਹੁਤ।
ਹਾਂ, ਝੋਲ ਵਾਧੂ ਬਾਈ। ਜੇ ਦੁੱਧ ਦਿੱਤਾ ਆਪਾਂ ਤਾਂ ਹੀ ਕਵਾਂਗੇ ਨਾ। ਦੇਖ ਤੇਰਾ ਆ ਵੇਖ, ਆਹ ਕੱਢ ਕੇ ਲੇਵਾ ਨਾ ਫੇਰ ਇਹਨੇ ਸੂਣਾ।
ਹਾਂ ਹਾਂ ਹਾਂ, ਆਹ ਵੇਖੋ ਵਲ ਢਿੱਲਾਂ।
ਹੂੰ, ਜੇ ਹੁਣ ਆਪਣੇ ਚੁੰਡੀ ਵੱਡੇ ਆਪਾਂ ਤਾਂ ਭੱਜਾਂਗੇ, ਉਹ ਕੰਮ ਆ।
ਹਾਂ, ਇਹ ਤਾਂ ਗੱਲ ਹੈਗੀ ਆ,
ਹਾਂ ਹਾਂ, ਸਹੀ ਗੱਲ ਆ ਫਿਰ। ਲੈ ਜੇ ਹੁਣ ਆਪਾਂ ਚੁੰਡੀ ਵੱਢਾਂਗੇ ਤੇ ਫਿਰ ਤਾਂ ਕਰੂਗੀ।
ਇਹ ਤਾਂ ਗੱਲ ਹੈ।
ਲੈ ਆਏ ਆਏ ਲੈ, ਠੀਕ ਆ।
ਹਾਂ ਹਾਂ ਹਾਂ, ਸਹੀ ਆ।
ਜਿਹੜੀ ਆ ਵਾਲਟਾ ਲੈਣਾ ਕੱਢ ਕੇ ਫੇਰ ਸੂਣਾ। ਹਾਂਜੀ,
ਦੇ ਦੇਣੀ ਆ ਤਰਤਾਲੀ ਹਜ਼ਾਰ ਦੀ। ਬੰਦਾ ਤਾਂ ਜੱਗਾ ਨਰਮੀ ਆ, ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ ਜੱਗੇ ਦੀਆਂ। ਬਾਕੀ ਕਿਹੜਾ ਕੋਈ ਅੱਜ ਪਹਿਲੀ ਵੀਡੀਓ ਬਣਾਈ ਬਣਾਈ ਆ, ਲੋਕਡਾਊਨ ਤੋਂ ਪਹਿਲਾਂ ਦੇ ਵੀਡੀਓ ਬਣਾ ਰਹੇ ਆ। ਪੰਜ ਛੇ ਸਾਲ ਹੋ ਗਏ ਇਸ ਘਰੋਂ ਵੀਡੀਓ ਬਣਾਉਂਦਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਇਹ ਜੱਗੇ ਘੋਲੀਏ ਦੀਆਂ ਦੋ ਵਹਿੜਾਂ ਨਿੱਕੇ ਨਿੱਕੇ ਭਾਅ ਆ, ਪੰਤਾਲੀ ਦੀ, ਦੋ ਨੰਬਰ ਤਰਤਾਲੀ ਦੀ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ। ਜੱਗਾ ਕਹਿੰਦਾ ਮੇਰੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਦੋ ਜਾਨਵਰ ਆ, ਮੁੱਲ ਜਮਾਂ ਜਾਇਜ਼ ਆ ਪੰਤਾਲੀ ਦੀ। ਆ ਜੱਗਾ ਕਹਿੰਦਾ ਡੈਰੀ ਚੋਂ ਆਈ ਏ, ਤਰਤਾਲੀ ਦੀ ਦੇ ਦੇਣੀ ਆ, ਤਰਤਾਲੀ ਦੀ ਦੇ ਦੇਣੀ ਆ ਡੈਰੀ ਵਾਲੀ।
ਹਾਂ, ਤਰਤਾਲੀ ਦੇ ਦੇਣੀ ਜੀ ਤੋਂ ਲਈ ਆਪਾਂ ਗੱਲ ਵੀ ਕਰਾ ਦਾਂਗੇ ਬਈ ਦੁੱਧ ਕਿੰਨਾ ਚੋਇਆ ਵਾ।
ਠੀਕ ਹੈ।
ਹਾਂ ਵੀ ਆਪਣਾ ਕਿਹੜਾ ਚੋਇਆ, ਜਿੱਥੋਂ ਚੋਇਆ ਆਪਾਂ ਗੱਲ ਕਰਾ ਦਾਂਗੇ, ਅਗਲਾ ਆਪ ਹੀ ਦੱਸ ਦੂਗਾ।
ਹਾਂ, ਬਾਈ ਕਹਿੰਦਾ ਜਿਹਤੋਂ ਲਈ ਆ, ਜਿਨ੍ਹਾਂ ਨੇ ਦੁੱਧ ਚੋਇਆ, ਆਪਾਂ ਉਹਨਾਂ ਨਾਲ ਗੱਲ ਵੀ ਕਰਾ ਦਿਆਂਗੇ।
ਹਾਂ,
ਤੇ ਕਿਹਦੇ ਵਾਸਤੇ ਖਾਸ ਵੀਡੀਓ ਆ ਇਹ?
ਜਿਹੜੇ ਬਾਈ ਦੁੱਧ ਦਾ ਕੰਮ ਕਰਦੇ ਬੰਦੇ।
ਉਹਨਾਂ ਵਾਸਤੇ।
ਹਾਂ, ਤੇ ਦੁੱਧ ਪੀਣ ਨੂੰ ਵੀ ਮਾੜੀ ਹੈ ਨੀ ਗੀ, ਜਿਹਨੇ ਘਰੇ ਪੀਣਾ ਦੁੱਧ, ਦੁੱਧ ਹੋਊਗਾ ਹੀ ਮੱਝ ਦਾ ਸੰਘਣਾ।
ਹਾਂ ਹਾਂ, ਸਹੀ ਹੈ।
ਹਾਂਜੀ।
ਮੱਝ ਵਰਗਾ ਸੰਘਣਾ ਹੋਊ। ਜਿਹਨੇ ਦੁੱਧ ਵਾਸਤੇ ਲੈਣੀ ਆ, ਜੱਗਾ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦਿੰਦੀ ਆ। ਤੇ ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਮੱਝ ਵਰਗਾ ਦੁੱਧ ਹੋਊ ਸੰਘਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।